ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਖਿਦਰਾਨੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ ਮੇਲੇ ਤੇ ਪਹਿਲਾਂ ਉਧਰ ਨਤਮਸਤਕ ਹੋ ਕੇ ਆਏ ਹਾਂ ਗੁਰੂ ਘਰੇ। ਹੁਣ ਆਪਾਂ ਘੋੜੀਆਂ ਦਾ ਮੇਲਾ ਜਿਹੜਾ ਹੈ ਇਹ ਦੇਖਣ ਦੇ ਲਈ ਆਏ ਸੀ ਇੱਥੇ। ਪੁਰਾਣੇ ਸਮਿਆਂ ਤੋਂ ਇਹ ਜਿਹੜਾ ਮੇਲਾ ਲੱਗਦਾ ਆ ਰਿਹਾ ਹੈ ਤੇ ਵੱਖ-ਵੱਖ ਨਸਲ ਦੇ ਬਹੁਤ ਹੀ ਜਿਹੜੇ ਇੰਡੀਆ ਲੈਵਲ ਦੇ ਕਿ ਇੰਟਰਨੈਸ਼ਨਲ ਪੱਧਰ ਦੇ ਜਿਹੜੇ ਮਸ਼ਹੂਰ ਘੋੜੇ ਹੈਗੇ ਇੱਥੇ, ਉਹ ਘੋੜਿਆਂ ਦੇ ਮਾਲਕ ਜਿਹੜੇ ਹੈਗੇ ਆ, ਉਹਦੇ ਪੁੱਤਾਂ ਵਾਂਗੂ ਸਾਂਭ ਸੰਭਾਲ ਕਰਕੇ ਇੱਥੇ ਪ੍ਰਦਰਸ਼ਨੀ ਤੌਰ ਤੇ ਘੋੜੇ ਲੈ ਕੇ ਆਉਂਦੇ ਆ। ਉੱਥੋਂ ਇੱਥੋਂ ਖਰੀਦੋ ਫਰੋਖਤ ਵੀ ਕਰਦੇ ਆ ਘੋੜਿਆਂ ਦੀ, ਕਿਉਂਕਿ ਆਪਣੇ ਦੇਸ਼ ਦੇ ਵੱਖ-ਵੱਖ ਸੂਬਿਆਂ ਤੋਂ ਇੱਥੇ ਨਸਲ ਦੇ ਘੋੜੇ ਆਉਂਦੇ ਆ। ਤੇ ਅੱਜ ਮੈਂ ਆਪਦੇ ਪਰਿਵਾਰ 'ਚ ਹੀ ਬੈਠਾ, ਮੇਰੇ ਵੀ ਦੂਜਾ ਇੱਕ ਭੂਆ ਦਾ ਲੜਕਾ ਤੇ ਚਾਚਾ ਜੀ ਦਾ ਲੜਕਾ ਦੂਜਾ ਬੜੇ ਲੰਮੇ ਸਮੇਂ ਤੋਂ ਹੈਗਾ ਜਿਹੜਾ ਹੈ ਇਹ ਘੋੜਿਆਂ ਦਾ ਪਾਲਣ ਪੋਸ਼ਣ ਕਰਦੇ ਆ, ਘੋੜੇ ਰੱਖਦੇ ਆ। ਤੇ ਇਹ ਆਏ, ਇਹਨਾਂ ਤੋਂ ਪੁੱਛਦੇ ਆ ਵੀ ਬਾਈ ਜਸਵਿੰਦਰ ਜੀ, ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ ਇਹ ਮੇਲੇ ਤੇ ਆਉਂਦਿਆਂ ਨੂੰ ਘੋੜੇ ਲੈ ਕੇ, ਆਪਣੇ ਬੱਚੇ ਲੈ ਕੇ ਘੋੜਿਆਂ ਦੇ?
ਮੈਂ ਡਾਕਟਰ ਸਾਹਿਬ ਛੋਟਾ ਜਿਹਾ ਹੀ ਹਾਂ, ਨਿੱਕਾ ਜਿਹਾ ਹੁੰਦਾ ਸੀ ਜਦੋਂ ਦਾ ਇੱਥੇ ਮੇਲੇ ਦੇ ਵਿੱਚ ਆਉਣਾ ਜੀ। ਤੇ ਘੋੜਿਆਂ ਦਾ ਨਿੱਕੇ ਬਚਪਨ ਤੋਂ ਹੀ ਆਪਾਂ ਨੂੰ ਸ਼ੌਂਕ ਸੀ ਤੇ ਆਪਣੇ ਨਾਨਾ ਜੀ ਨੂੰ ਸ਼ੌਂਕ ਸੀਗਾ। ਨਾਨਕੇ ਪਰਿਵਾਰ ਦੇ ਵਿੱਚ ਸਰਦਾਰ ਗੁਲਜ਼ਾਰ ਸਿੰਘ ਜੀ, ਉਹਨਾਂ ਦੇ ਨਾਮ ਤੇ ਹੀ ਅਸੀਂ ਗੁਲਜ਼ਾਰ ਸਟੱਡ ਫਾਰਮ ਜੋ ਰੱਖਿਆ ਹੋਇਆ ਹੈ ਤੇ ਆਪਣੇ ਜਾਨਵਰ ਦੋਹੀਂ ਥਾਈਂ ਪਲ ਰਹੇ ਆ, ਬੀਹਲੇ ਵਾਲੇ ਵੀ ਪਲੀ ਜਾਂਦੇ ਆ ਜੀ ਤੇ ਪੱਕੇ ਵੀ ਪਲੀ ਜਾਂਦੇ ਜੀ।
ਤੇ ਆਪਣੇ ਕੋਲੇ ਕਿਹੜੇ ਨਸਲ ਦੇ ਦੂਜਾ ਮੇਨ ਜਾਨਵਰ ਹੈਗੇ ਆ ਜਿਨ੍ਹਾਂ ਦੀ ਕੋਈ ਬਹੁਤੀ ਡਿਮਾਂਡ ਹੋਵੇ, ਉਹ ਕੋਈ ਖਾਸ ਨਸਲ ਦੇ ਆਪਾਂ ਜਿਹੜੇ ਪਾਲਣ ਪੋਸ਼ਣ ਕਰਦੇ ਹੋਏ ਜਾਨਵਰ?
ਆਪਣੇ ਕੋਲੇ ਜੀ ਡਾਕਟਰ ਸਾਹਿਬ ਨੁਕਰੇ ਦਾ ਹੀ ਪਾਲਣ ਪੋਸ਼ਣ ਕਰਦੇ ਆ ਜੀ। ਨੁਕਰਾ ਹੀ ਮੇਨ ਬਰੀਡ ਸਾਡੀ ਨੁਕਰਾ ਹੀ ਹੈ ਜੀ, ਜੋ ਪੰਜਾਬ ਦੀ ਬਰੀਡ ਹੈ ਜੀ। ਨੁਕਰੇ ਦਾ ਤਾਂ ਜੀ ਮੇਨ ਹਿਸਾਬ ਲਾ ਲਓ ਤੁਸੀਂ 100 ਦੇ ਵਿੱਚੋਂ 90 ਗਾਹਕ ਆ ਜੀ ਤੇ ਦੂਜੇ ਘੋੜਿਆਂ ਦੇ ਘੱਟ ਗਾਹਕ ਹੁੰਦੇ, ਨੁਕਰਾ ਹੀ ਜ਼ਿਆਦੇ ਆ, ਪੰਜਾਬ ਦੀ ਬਰੀਡ ਹੈ ਜੀ।
ਇਹ ਤੁਸੀਂ ਦੱਸਣਾ ਚਾਹੋਗੇ ਆਪਣੇ ਭਰਾਵਾਂ ਨੂੰ ਵੀ ਨੁਕਰੇ ਦੀ ਕੀ ਦੂਜਾ ਪਛਾਣ ਹੁੰਦੀ ਹੈ ਨੁਕਰੇ ਘੋੜੇ ਦੀ, ਜਿਹੜੀ ਤੁਸੀਂ ਦੂਜਾ ਨਸਲ ਦੀ ਗੱਲ ਕਰਦੇ ਹੋ?
ਨੁਕਰਾ ਜੀ ਬਹੁਤ ਸੋਧ ਆਈ ਆ ਨੁਕਰੇ ਦੇ ਵਿੱਚ ਜੀ, ਸਪੌਟਲੈਸ ਵਿੱਚ ਕੋਈ ਉਹਦੇ ਵਿੱਚ ਕਾਲਾ ਵਾਲ ਨਹੀਂ ਹੁੰਦਾ, ਕੋਈ ਦਾਗ ਨਹੀਂ ਹੁੰਦਾ ਜੀ। ਤੇ ਨੁਕਰਾ ਜਮਾਂ ਪਿਓਰ ਵਾਈਟ ਚਿੱਟਾ ਹੁੰਦਾ ਜੀ।
ਇਹ ਮੰਡੀ ਵੀ ਦੂਸਰੇ ਮੰਡੀਆਂ ਵਾਂਗੂ ਹੁੰਦੀ ਹੈ ਵੀ ਕਈ ਵਾਰੀ ਭਾਅ ਉੱਪਰ ਚਲੇ ਜਾਂਦੇ ਆ, ਕਈ ਵਾਰੀ ਐਵਰੇਜ ਰਹਿੰਦੇ ਆ ਤੇ ਕਈ ਥੱਲੇ ਚਲੇ ਜਾਂਦੇ ਆ। ਇਸ ਵਾਰ ਕਿਵੇਂ ਕੀ ਮੰਡੀ ਦਾ ਮਾਹੌਲ ਥੋੜਾ ਜਿਹਾ ਗਰਮ ਹੈਗਾ ਵੀ ਪਸ਼ੂਆਂ ਦਾ ਰੇਟ ਜ਼ਿਆਦੇ ਆ ਜਾਂ ਮੱਧਮ ਰਿਹਾ ਜਾਂ ਡਾਊਨ ਰਿਹਾ ਜੀ?
ਪਸ਼ੂਆਂ ਦਾ ਠੀਕ ਹੈ ਜੀ, ਚੰਗੇ ਪਸ਼ੂ ਚੰਗਾ ਰੇਟ ਹੀ ਮਿਲਦਾ ਜੀ ਪਸ਼ੂ ਦਾ। ਚੰਗੇ ਪਸ਼ੂ ਦੀ ਕਿਤੇ ਵੀ ਕੀਮਤ ਨਹੀਂ ਘਟਦੀ, ਚੰਗੇ ਦਾ ਚੰਗਾ ਹੀ ਭਾਅ ਮਿਲਣਾ ਜੀ।
ਓਕੇ ਜੀ, ਤੇ ਤੁਸੀਂ ਦੂਜਾ ਘੋੜਿਆਂ ਦੀ ਜਿਹੜੀ ਨਸਲ ਹੈਗੀ ਆ, ਉਹ ਨੁਕਰਾ ਘੋੜਾ ਰੱਖਦੇ ਹੋ ਨਾ?
ਹਾਂਜੀ।
ਇੱਧਰੋਂ ਮੇਰੇ ਦੂਜਾ ਛੋਟੇ ਭਰਾ ਨਾਲ ਗੱਲ ਕਰਦੇ ਆ, ਮਨਜਿੰਦਰ ਸਿੰਘ ਕਿੰਗਰਾ, ਪਿੰਡ ਬੀਹਲੇਵਾਲਾ, ਗੁਲਜ਼ਾਰ ਸਟੱਡ ਫਾਰਮ ਦੇ ਮਾਲਕ ਨਾਲ। ਭਰਾ ਜੀ, ਕਿੰਨਾ ਕੁ ਟਾਈਮ ਹੋ ਗਿਆ ਇੱਥੇ ਆ ਦੂਜਾ ਆਪਾਂ ਨੂੰ ਮੰਡੀ ਦੇ ਵਿੱਚ ਆਉਂਦੇ ਨੂੰ, ਕਿੰਨੇ ਕੁ ਸਾਲ ਹੋ ਗਏ?
ਮੁਕਤਸਰ ਆਪਾਂ ਡਾਕਟਰ ਸਾਹਿਬ ਤਕਰੀਬਨ ਜਿਹੜੀ ਜਗ੍ਹਾ ਤੇ ਆਪਾਂ ਬੈਠੇ ਆ, ਇਹ ਤਕਰੀਬਨ 1996 ਦੀ ਆਪਣੀ ਇਹ ਜਗ੍ਹਾ ਰੋਕੀ ਹੋਈ ਵੀ ਹੈ। ਤੇ ਉਦੋਂ ਮੈਂ 6ਵੀਂ ਕਲਾਸ ਦੇ ਵਿੱਚ ਪੜ੍ਹਦਾ ਹੁੰਦਾ ਸੀ ਜਦੋਂ ਦੇ ਇੱਥੇ ਮੰਡੀ ਚ ਆਉਣੇ ਆ, ਤੇ ਉਦੋਂ ਤੋਂ ਲਗਾਤਾਰ ਹੀ ਆ ਰਹੇ ਆ। ਕੋਈ ਇਹੋ ਜਿਹਾ ਮੇਲਾ ਨਹੀਂਗਾ, ਹੋ ਸਕਦਾ ਕੋਈ ਵਿਆਹ ਛੱਡਤਾ ਹੋਵੇ, ਪਰ ਮੇਲਾ ਨਹੀਂ ਛੱਡਿਆ ਗਿਆ ਕਦੇ ਵੀ।
ਦਰਸ਼ਕੋ, ਵੀ ਬੜੇ ਸੰਜੀਦਾ ਹੋ ਕੇ ਇਹ ਦੂਜਾ ਘੋੜਿਆਂ ਦਾ ਪਾਲਣ ਪੋਸ਼ਣ ਕੀਤਾ ਜਾਂਦਾ। ਵੀ ਵੀਰ ਨੇ ਦੱਸਿਆ ਵੀ ਅਸੀਂ ਵਿਆਹ ਛੱਡ ਸਕਦੇ ਹਾਂ ਤੇ ਘੋੜਿਆਂ ਦਾ ਮੇਲਾ ਜਾਂ ਘੋੜਿਆਂ ਦੀ ਪਰਵਰਿਸ਼ ਤੇ ਆਨਾਕਾਨੀ ਨਹੀਂ ਹੋ ਸਕਦੀ, ਕੋਈ ਸਮਝੌਤਾ ਨਹੀਂ ਹੋ ਸਕਦਾ, ਕਿਉਂਕਿ ਇੱਕ ਬਹੁਤ ਨਰਮ ਜਾਨਵਰ ਹੁੰਦਾ ਹੈਗਾ। ਤੇ ਮੇਰਾ ਛੋਟਾ ਵੀਰ ਹੈਗਾ, ਇਹ ਬਹੁਤ ਪਰਖ ਰੱਖਦਾ ਹੈਗਾ ਦੂਜਾ ਇਹ ਘੋੜਿਆਂ ਦੀ ਨਸਲ ਦੀ। ਇਹਨਾਂ ਨੂੰ ਪੁੱਛਦੇ ਹਾਂ ਵੀ ਇੱਥੇ ਜਿਹੜੇ ਅਸੀਂ ਪੰਜ ਸੱਤ ਮੇਨ ਜਿਹੜੇ ਤੁਸੀਂ ਸਾਨੂੰ ਦੱਸੋ ਵੀ ਕਿਹੜੀਆਂ ਕਿਹੜੀਆਂ ਨਸਲਾਂ ਇੱਥੇ ਜ਼ਿਆਦਾ ਦੂਜਾ ਆਉਂਦੀਆਂ ਤੇ ਵਿਕਰੀ ਵੀ ਹੁੰਦੀ ਹੈ ਤੇ ਖਰੀਦੋ ਫਰੋਖਤ ਵੀ ਇਹਨਾਂ ਦੀ ਹੁੰਦੀ ਹੈ।
ਨਸਲ ਡਾਕਟਰ ਸਾਹਿਬ ਇੱਥੇ ਘੋੜਿਆਂ ਦੀ ਸਾਰੀ ਆਉਂਦੀ, ਤਕਰੀਬਨ ਜਿੰਨੀ ਘੋੜਿਆਂ ਦੀ ਨਸਲ ਆ ਸਾਰੀ ਆਉਂਦੀ ਹੈ। ਜ਼ਿਆਦਾਤਰ ਇੱਥੇ ਵਿਕਰੀ ਜਿਹੜੀ ਹੈਗੀ ਹੈ ਨਾ ਜੀ, ਨੁਕਰੇ ਘੋੜੇ ਦੀ ਹੁੰਦੀ ਹੈ, ਕਿਉਂਕਿ ਨੁਕਰਾ ਘੋੜਾ ਜਿਹੜਾ ਜੀ, ਨੁਕਰਾ ਘੋੜਾ ਜਾਂ ਘੋੜੀ, ਇਹ ਬਰਾਤਾਂ 'ਚ ਕੰਮ ਆਉਂਦੇ ਆ ਜੀ। ਇਹ ਮਹਾਰਾਸ਼ਟਰ, ਗੁਜਰਾਤ, ਦਿੱਲੀ, ਰਾਜਸਥਾਨ, ਯੂਪੀ, ਇਹ ਸਾਰੇ ਏਰੀਏ ਦੇ ਵਪਾਰੀ ਇੱਥੇ ਆਉਂਦੇ ਜੀ। ਤਾਮਿਲਨਾਡੂ ਤੱਕ ਦੇ ਵਪਾਰੀ ਇੱਥੇ ਆਉਂਦੇ ਜੀ। ਇਹ ਜ਼ਿਆਦਾਤਰ ਜਿਹੜਾ ਚਿੱਟਾ ਘੋੜਾ ਹੁੰਦਾ ਜੀ, ਇਹ ਸ਼ਾਦੀਆਂ ਦੇ ਵਿੱਚ ਵਰਤਿਆ ਜਾਂਦਾ ਜੀ। ਤੇ ਜਿਹੜੇ ਇਹ ਹੁੰਦੇ ਆ ਵਪਾਰੀ, ਇਹ ਬਰੀਡਿੰਗ ਨਹੀਂ ਕਰ ਸਕਦੇ ਜੀ। ਬਰੀਡਿੰਗ 'ਚ ਪੰਜਾਬ ਬਹੁਤ ਅੱਗੇ ਨਿਕਲ ਚੁੱਕਿਆ ਜੀ, ਬਹੁਤ ਨੁਕਰੇ ਦੇ ਉੱਤੇ ਸੋਧ ਹੋਈ ਆ ਜੀ। ਸਪੌਟਲੈਸ ਬੱਚੇ ਪੈਦਾ ਕਰਤੇ ਵੀ ਜਿਨ੍ਹਾਂ ਦੇ ਵਿੱਚ ਇੱਕ ਕਾਲਾ ਵਾਲ ਵੇਖਣ ਨੂੰ ਮਿਲਦਾ ਚਿੱਟੇ ਬੱਚਿਆਂ 'ਚ।
ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਨੁਕਰੇ ਘੋੜੇ ਦੀ ਵੱਧ ਤੋਂ ਵੱਧ ਵਿਕਰੀ ਤੁਸੀਂ ਕਿੱਥੋਂ ਕੁ ਤੱਕ ਸੁਣੀ ਹੈ ਵੀ ਕਿੰਨੇ ਕੁ ਲੱਖਾਂ ਤੱਕ ਇਹ ਇੱਕ ਤੁਸੀਂ ਤੁਹਾਡੇ ਫੀਲਡ ਦੇ ਮੁਤਾਬਕ, ਜਿੰਨਾ ਚਿਰ ਦਾ ਤੁਹਾਡਾ ਫੀਲਡ ਹੋ ਚੁੱਕਿਆ ਇਸ ਦੇ ਵਿੱਚ ਕੰਮ ਕਰਦੇ ਹੋ, ਕਿੰਨੇ ਕੁ ਤੱਕ ਇਹ ਘੋੜਾ ਵਿਕ ਚੁੱਕਿਆ?
ਚੰਗੀ ਬਰੀਡ ਦੇ ਘੋੜੇ ਡਾਕਟਰ ਸਾਹਿਬ ਬਹੁਤ ਮਹਿੰਗੇ ਮਹਿੰਗੇ ਵਿਕ ਚੁੱਕੇ ਆ। ਆਪਣੇ ਜਸਪਾਲ ਸਿੰਘ ਜੀ ਤਰਖਾਣ ਵਾਲਾ, ਉਹਨਾਂ ਕੋਲੇ ਘੋੜਾ ਸੀਗਾ ਜੀ, ਬਹੁਤ ਉੱਚੀ ਕੀਮਤ ਤੇ ਸਲਮਾਨ ਖਾਨ ਖਰੀਦ ਕੇ ਲਗਾਏ ਉਹਨਾਂ ਤੋਂ। ਬਹੁਤ ਚੰਗੇ ਚੰਗੇ ਰੇਟਾਂ ਤੇ ਘੋੜੇ ਹੁਣ ਵਿਕ ਰਹੇ ਆ ਜੀ ਇਹ।
ਮਤਲਬ ਵੀ ਪੰਜਾਬ ਦੇ ਵਿੱਚੋਂ ਬਾਲੀਵੁੱਡ ਦੇ ਵੱਡੇ ਵੱਡੇ ਸਟਾਰ ਵੀ ਇੱਥੇ ਆ ਕੇ ਇਹਨਾਂ ਦੇ ਦੂਜਾ ਘੋੜੇ, ਦੂਜਾ ਪਾਲਕਾਂ ਕੋਲੋਂ ਘੋੜੇ ਲੈ ਕੇ ਜਾਂਦੇ ਆ ਤੇ ਘੋੜਿਆਂ ਦੀ ਦੁਨੀਆ ਦੇ ਵਿੱਚ ਪੰਜਾਬ ਹੈਗਾ ਜਿਹੜਾ ਇਹ ਮੋਹਰੀ ਹੈਗਾ, ਇੱਕ ਰੋਲ ਅਦਾ ਕਰ ਰਿਹਾ, ਅਖਤਿਆਰ ਕਰ ਰਿਹਾ। ਤੇ ਇੰਨੀਆਂ ਹੀ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਅੱਜ ਦੇ ਲਈ। ਤੇ ਤੂੰ ਬਣਾ ਲਾ ਆਪਦਾ ਵਲੌਗ ਜਾ।